ਇਕੱਤੀ ਜੁਲਾਈ ਤੋਂ ਪੰਜਾਬ ਭਰ ਦੇ ਵਿੱਚ ਨਵਾਂ ਕਾਨੂੰਨ ਜਿਹੜਾ ਹੈ ਉਹ ਲਾਗੂ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਖਾਸ ਤੌਰ ਦੇ ਉੱਤੇ ਜ਼ਿਕਰ ਹੈ ਕਿ ਬੱਚਿਆਂ ਦੀ ਸਜ਼ਾ ਜਿਹੜੀ ਹੈ ਉਹ ਮਾਪਿਆਂ ਨੂੰ ਮਿਲੇਗੀ। ਕਿਉਂ? ਕਿਉਂਕਿ ਬੱਚਿਆਂ ਦੇ ਵੱਲੋਂ ਦੀ ਅਠਾਰਾਂ ਸਾਲ ਦੇ ਹੋਏ ਬਿਨਾਂ ਬਿਨਾਂ ਲਾਇਸੈਂਸ ਤੋਂ ਜਿਹੜਾ ਹੈ ਉਹ ਵਾਹਨ ਚਲਾਏ ਜਾਂਦੇ ਨੇ ਔਰ ਉਸ ਤੋਂ ਬਾਅਦ ਹਾਦਸਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ। ਨਾਬਾਲਗਾਂ ਨੂੰ ਵਾਹਨ ਚਲਾਉਣ ਨਾ ਦਿੱਤਾ ਜਾਵੇ, ਇਹ ਸਾਫ਼ ਤੌਰ ਦੇ ਉੱਤੇ ਹਦਾਇਤਾਂ ਹਾਲਾਂਕਿ ਕੀਤੀਆਂ ਜਾਂਦੀਆਂ ਨੇ। ਇਸ ਤੋਂ ਪਹਿਲਾਂ ਸਖਤ ਕਾਨੂੰਨ ਵੀ ਜਿਹੜੇ ਨੇ ਉਹ ਬਣੇ ਹੋਏ ਨੇ, ਪਰ ਇਸ ਦੇ ਬਾਵਜੂਦ ਲਗਾਤਾਰ ਦੇਖਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੱਚੇ ਜਿਹੜੇ ਨੇ, ਨਾਬਾਲਗ ਜਿਹੜੇ ਨੇ, ਉਹ ਸਕੂਲਾਂ ਦੇ ਵਿੱਚ ਵਾਹਨਾਂ ਦੇ ਉੱਤੇ ਆਉਂਦੇ ਨੇ। ਇਸ ਤੋਂ ਬਾਅਦ ਕਈ ਤਰੀਕੇ ਦੇ ਹਾਦਸੇ ਵਾਪਰ ਚੁੱਕੇ ਨੇ। ਬੀਤੇ ਦਿਨਾਂ ਦੇ ਵਿੱਚ ਵੀ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਕਿ ਨਾਬਾਲਗ ਜਿਹੜੇ ਨੇ ਦੋ ਮੋਟਰਸਾਈਕਲ ਆਪਸ ਦੇ ਵਿੱਚ ਨਾਬਾਲਗਾਂ ਦੇ ਟਕਰਾਉਂਦੇ ਨੇ ਔਰ ਇੱਕ ਦੀ ਮੌਤ ਹੋ ਗਈ ਸੀਗੀ। ਤਾਂ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਹੀ ਜਿਹੜੇ ਸਖਤੀ ਦੇ ਨਾਲ ਹੁਣ ਕਾਨੂੰਨ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਹੁਣ ਇਹ ਜ਼ਿਕਰ ਕਰ ਦਿੱਤਾ ਗਿਆ ਹੈ ਕਿ ਸਜ਼ਾ ਜਿਹੜੀ ਆ ਉਹ ਮਾਪਿਆਂ ਨੂੰ ਮਿਲੇਗੀ, ਤਿੰਨ ਸਾਲ ਤੱਕ ਦੀ ਸਜ਼ਾ ਜਿਹੜੀ ਆ ਉਹ ਹੋ ਸਕਦੀ ਹੈ ਔਰ ਇਸ ਦੇ ਨਾਲ ਹੀ ਜੁਰਮਾਨਾ ਵੀ ਜਿਹੜਾ ਹੈ ਉਹ ਮੋਟਾ ਭਰਨਾ ਪਵੇਗਾ। ਪਰ ਦੂਸਰੇ ਪਾਸੇ ਵੀ ਜ਼ਿਕਰ ਹੈ ਕਿ ਜੇਕਰ ਕਿਸੇ ਹੋਰ ਦਾ ਵਾਹਨ ਨਾਬਾਲਗ ਚਲਾਉਂਦਾ ਹੈ ਤਾਂ ਵਾਹਨ ਦੇ ਮਾਲਕ ਦੇ ਉੱਤੇ ਜਿਹੜਾ ਹੈ ਉਹ ਚਲਾਨ ਕੱਟਿਆ ਜਾਵੇਗਾ, ਯਾਨੀ ਕਿ ਜਿਹੜੀ ਸਜ਼ਾ ਹੈ ਉਹ ਮਾਲਕ ਨੂੰ ਦਿੱਤੀ ਜਾਵੇਗੀ। ਫਿਲਹਾਲ ਬੱਚਿਆਂ ਨੂੰ ਵੀ ਜਿਹੜਾ ਹੈ ਉਹ ਖਾਸ ਤੌਰ ਦੇ ਉੱਤੇ ਜਾਣਕਾਰੀ ਇਸ ਬਾਬਤ ਸਕੂਲਾਂ ਦੇ ਵਿੱਚ ਜਾ ਕੇ ਮੁਲਾਜ਼ਮ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਸਾਨੂੰ ਟਰੈਫਿਕ ਰੂਲਾਂ ਬਾਰੇ ਕਾਫੀ ਕੁਝ ਸਮਝਾਇਆ ਅਤੇ ਇੱਕ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇੱਕ ਨਵਾਂ ਕਾਨੂੰਨ ਆਇਆ ਹੈ ਕਿ ਜਿਵੇਂ ਕਿ ਜੇ ਕੋਈ ਬੱਚਾ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੋਵੇ ਅਤੇ ਉਹ ਵਹੀਕਲ ਚਲਾਉਂਦਾ ਜਾਂ ਕੋਈ ਹੋਰ ਚੀਜ਼ ਚਲਾਉਂਦਾ ਫੜਿਆ ਗਿਆ, ਤਾਂ ਉਹਨਾਂ ਦੇ ਮਾਪਿਆਂ ਨੂੰ ਜੇਲ੍ਹ ਹੋਵੇਗੀ ਅਤੇ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਹੋਊਗਾ। ਮੈਂ ਬਸ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਅਠਾਰਾਂ ਸਾਲ ਤੋਂ ਬਾਅਦ ਵਿੱਚ ਚਲਾ ਸਕਦੇ ਹੋ ਸਭ ਕੁਛ, ਅਤੇ ਇਸ ਚੀਜ਼ ਨੂੰ ਧਿਆਨ ਦਿਓ ਵੀ ਜਾਨ ਜ਼ਿਆਦਾ ਜ਼ਰੂਰੀ ਹੈ, ਵੀ ਪੈਸੇ ਤਾਂ ਫਿਰ ਵੀ ਬਣ ਜਾਣ।
ਜਿਹੜੇ ਸਕੂਲ ਦੇ ਵਿੱਚ ਟ੍ਰੈਫਿਕ ਸੈਮੀਨਾਰ ਲਾਏ ਜਾਂਦੇ ਆ, ਇਹ ਰੋਡ ਦੇ ਉੱਤੇ ਹੜ੍ਹ ਦੀ ਤਰ੍ਹਾਂ, ਪਾਣੀ ਦੀ ਤਰ੍ਹਾਂ ਮਸ਼ੀਨਰੀ ਆ ਰਹੀ ਹੈ ਤੇ ਰੋਡ ਐਕਸੀਡੈਂਟ 'ਚ ਵੀ ਵਾਧਾ ਹੋਇਆ। ਇਸ ਲਈ ਸੀਨੀਅਰ ਅਫਸਰਾਂ ਵੱਲੋਂ ਸ੍ਰੀ ਦੀਪਕ ਪਾਰਕ ਆਈਪੀਐਸ ਐਸਐਸਪੀ bathinda ਵੱਲੋਂ ਨਿੱਜੀ ਤੌਰ ਤੇ ਲਿਆ ਗਿਆ ਵੀ ਕਿਸੇ ਦੀ ਰੋਡ ਹਾਦਸੇ ਦੇ ਵਿੱਚ ਜਾਨ ਦਾ ਮਾਲ ਦਾ ਨੁਕਸਾਨ ਨਾ ਹੋਵੇ, ਤਾਂ ਤੁਹਾਡੀ ਸੇਵਾ ਦੇ ਵਿੱਚ ਟ੍ਰੈਫਿਕ ਸੈਮੀਨਾਰ ਲਾਏ ਜਾਂਦੇ। ਇਹ ਗੌਰਮੈਂਟ ਤੇ ਡੀਜੀਪੀ ਸਾਹਿਬ ਨੇ ਇਹ ਬਹੁਤ, ਪੰਜਾਬ ਗੌਰਮੈਂਟ ਨੇ, ਡੀਜੀਪੀ ਸਾਹਿਬ ਨੇ, ਸੀਐਮ ਸਾਹਿਬ ਨੇ ਇਹ ਬਹੁਤ ਨਿੱਜੀ ਤੌਰ ਤੇ ਲਿਆ ਗਿਆ ਵੀ ਜਿਹੜੇ ਸੜਕਾਂ ਤੇ ਐਕਸੀਡੈਂਟ ਹੁੰਦੇ ਆ, ਲੋਕਾਂ ਦੇ ਛੋਟੇ ਛੋਟੇ ਬੱਚਿਆਂ ਦੀ ਜਾਨਾਂ ਚਲੀਆਂ ਜਾਂਦੀਆਂ, ਉਹ ਮਾਂ ਪਿਓ ਨੂੰ ਵੀ ਪਤਾ ਹੁੰਦਾ ਤੇ ਬੱਚੇ ਨੂੰ ਵੀ ਨਹੀਂ ਪਤਾ ਹੁੰਦਾ। ਹੁਣ ਜਿਹੜਾ ਲੈਟਰ ਆਇਆ ਵੀ ਅਠਾਰਾਂ ਸਾਲ ਤੋਂ ਘੱਟ ਬੱਚੇ ਨੇ ਵੀ ਇਕੱਲੇ ਚਲਾਉਣਾ, ਕੋਈ ਜਿਹੜਾ ਲਾਈਟ ਲਾਇਸੈਂਸ ਆ ਉਹ ਅਠਾਰਾਂ ਸਾਲ ਪਲੱਸ ਬਣਦਾ ਹੈ। ਅਠਾਰਾਂ ਸਾਲ ਤੋਂ ਬੱਚੇ ਨੂੰ ਐਕਸੀਡੈਂਟ ਹੋ ਗਿਆ, ਉਹਦੀ ਨੌਕਰੀ ਵੀ ਚਲੀ ਜਾਂਦੀ ਹੈ, ਮਾਂ ਪਿਓ ਨੂੰ ਵੀ ਤਿੰਨ ਸਾਲ ਦੀ ਜੇਲ੍ਹ ਹੈ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ ਜੀ। ਉਹ ਤਾਂ ਇਹ ਕਰਕੇ ਟ੍ਰੈਫਿਕ ਸੈਮੀਨਾਰ ਲਾਇਆ, ਇਹਨਾਂ ਨੂੰ ਅਵੇਅਰ ਕੀਤਾ। ਇਹ ਹੁਣ ਅੱਜ ਬੱਚਿਆਂ ਨੇ ਬਹੁਤ ਪਿਆਰ ਦਿੱਤਾ, ਬੱਚੇ ਕਹਿੰਦੇ ਵੀ ਸਾਨੂੰ ਪਤਾ ਨਹੀਂ ਸੀਗਾ ਜੀ, ਹੁਣ ਪਤਾ ਲੱਗ ਗਿਆ ਸੀ ਵੀ ਇਕੱਲੇ ਚਲਾਓ।
ਇਕੱਤੀ ਜੁਲਾਈ ਤੋਂ ਪੰਜਾਬ ਭਰ ਦੇ ਵਿੱਚ ਨਵਾਂ ਕਾਨੂੰਨ ਜਿਹੜਾ ਹੈ ਉਹ ਲਾਗੂ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਖਾਸ ਤੌਰ ਦੇ ਉੱਤੇ ਜ਼ਿਕਰ ਹੈ ਕਿ ਬੱਚਿਆਂ ਦੀ ਸਜ਼ਾ ਜਿਹੜੀ ਹੈ ਉਹ ਮਾਪਿਆਂ ਨੂੰ ਮਿਲੇਗੀ। ਕਿਉਂ? ਕਿਉਂਕਿ ਬੱਚਿਆਂ ਦੇ ਵੱਲੋਂ ਦੀ ਅਠਾਰਾਂ ਸਾਲ ਦੇ ਹੋਏ ਬਿਨਾਂ ਬਿਨਾਂ ਲਾਇਸੈਂਸ ਤੋਂ ਜਿਹੜਾ ਹੈ ਉਹ ਵਾਹਨ ਚਲਾਏ ਜਾਂਦੇ ਨੇ ਔਰ ਉਸ ਤੋਂ ਬਾਅਦ ਹਾਦਸਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ। ਨਾਬਾਲਗਾਂ ਨੂੰ ਵਾਹਨ ਚਲਾਉਣ ਨਾ ਦਿੱਤਾ ਜਾਵੇ, ਇਹ ਸਾਫ਼ ਤੌਰ ਦੇ ਉੱਤੇ ਹਦਾਇਤਾਂ ਹਾਲਾਂਕਿ ਕੀਤੀਆਂ ਜਾਂਦੀਆਂ ਨੇ। ਇਸ ਤੋਂ ਪਹਿਲਾਂ ਸਖਤ ਕਾਨੂੰਨ ਵੀ ਜਿਹੜੇ ਨੇ ਉਹ ਬਣੇ ਹੋਏ ਨੇ, ਪਰ ਇਸ ਦੇ ਬਾਵਜੂਦ ਲਗਾਤਾਰ ਦੇਖਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੱਚੇ ਜਿਹੜੇ ਨੇ, ਨਾਬਾਲਗ ਜਿਹੜੇ ਨੇ, ਉਹ ਸਕੂਲਾਂ ਦੇ ਵਿੱਚ ਵਾਹਨਾਂ ਦੇ ਉੱਤੇ ਆਉਂਦੇ ਨੇ।
ਇਸ ਤੋਂ ਬਾਅਦ ਕਈ ਤਰੀਕੇ ਦੇ ਹਾਦਸੇ ਵਾਪਰ ਚੁੱਕੇ ਨੇ। ਬੀਤੇ ਦਿਨਾਂ ਦੇ ਵਿੱਚ ਵੀ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਕਿ ਨਾਬਾਲਗ ਜਿਹੜੇ ਨੇ ਦੋ ਮੋਟਰਸਾਈਕਲ ਆਪਸ ਦੇ ਵਿੱਚ ਨਾਬਾਲਗਾਂ ਦੇ ਟਕਰਾਉਂਦੇ ਨੇ ਔਰ ਇੱਕ ਦੀ ਮੌਤ ਹੋ ਗਈ ਸੀਗੀ। ਤਾਂ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਹੀ ਜਿਹੜੇ ਸਖਤੀ ਦੇ ਨਾਲ ਹੁਣ ਕਾਨੂੰਨ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਹੁਣ ਇਹ ਜ਼ਿਕਰ ਕਰ ਦਿੱਤਾ ਗਿਆ ਹੈ ਕਿ ਸਜ਼ਾ ਜਿਹੜੀ ਆ ਉਹ ਮਾਪਿਆਂ ਨੂੰ ਮਿਲੇਗੀ, ਤਿੰਨ ਸਾਲ ਤੱਕ ਦੀ ਸਜ਼ਾ ਜਿਹੜੀ ਆ ਉਹ ਹੋ ਸਕਦੀ ਹੈ ਔਰ ਇਸ ਦੇ ਨਾਲ ਹੀ ਜੁਰਮਾਨਾ ਵੀ ਜਿਹੜਾ ਹੈ ਉਹ ਮੋਟਾ ਭਰਨਾ ਪਵੇਗਾ। ਪਰ ਦੂਸਰੇ ਪਾਸੇ ਵੀ ਜ਼ਿਕਰ ਹੈ ਕਿ ਜੇਕਰ ਕਿਸੇ ਹੋਰ ਦਾ ਵਾਹਨ ਨਾਬਾਲਗ ਚਲਾਉਂਦਾ ਹੈ ਤਾਂ ਵਾਹਨ ਦੇ ਮਾਲਕ ਦੇ ਉੱਤੇ ਜਿਹੜਾ ਹੈ ਉਹ ਚਲਾਨ ਕੱਟਿਆ ਜਾਵੇਗਾ, ਯਾਨੀ ਕਿ ਜਿਹੜੀ ਸਜ਼ਾ ਹੈ ਉਹ ਮਾਲਕ ਨੂੰ ਦਿੱਤੀ ਜਾਵੇਗੀ। ਫਿਲਹਾਲ ਬੱਚਿਆਂ ਨੂੰ ਵੀ ਜਿਹੜਾ ਹੈ ਉਹ ਖਾਸ ਤੌਰ ਦੇ ਉੱਤੇ ਜਾਣਕਾਰੀ ਇਸ ਬਾਬਤ ਸਕੂਲਾਂ ਦੇ ਵਿੱਚ ਜਾ ਕੇ ਮੁਲਾਜ਼ਮ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਨੇ ਸਾਨੂੰ ਟਰੈਫਿਕ ਰੂਲਾਂ ਬਾਰੇ ਕਾਫੀ ਕੁਝ ਸਮਝਾਇਆ ਅਤੇ ਇੱਕ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇੱਕ ਨਵਾਂ ਕਾਨੂੰਨ ਆਇਆ ਹੈ ਕਿ ਜਿਵੇਂ ਕਿ ਜੇ ਕੋਈ ਬੱਚਾ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੋਵੇ ਅਤੇ ਉਹ ਵਹੀਕਲ ਚਲਾਉਂਦਾ ਜਾਂ ਕੋਈ ਹੋਰ ਚੀਜ਼ ਚਲਾਉਂਦਾ ਫੜਿਆ ਗਿਆ, ਤਾਂ ਉਹਨਾਂ ਦੇ ਮਾਪਿਆਂ ਨੂੰ ਜੇਲ੍ਹ ਹੋਵੇਗੀ ਅਤੇ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਹੋਊਗਾ। ਮੈਂ ਬਸ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਅਠਾਰਾਂ ਸਾਲ ਤੋਂ ਬਾਅਦ ਵਿੱਚ ਚਲਾ ਸਕਦੇ ਹੋ ਸਭ ਕੁਛ, ਅਤੇ ਇਸ ਚੀਜ਼ ਨੂੰ ਧਿਆਨ ਦਿਓ ਵੀ ਜਾਨ ਜ਼ਿਆਦਾ ਜ਼ਰੂਰੀ ਹੈ, ਵੀ ਪੈਸੇ ਤਾਂ ਫਿਰ ਵੀ ਬਣ ਜਾਣ।
ਜਿਹੜੇ ਸਕੂਲ ਦੇ ਵਿੱਚ ਟ੍ਰੈਫਿਕ ਸੈਮੀਨਾਰ ਲਾਏ ਜਾਂਦੇ ਆ, ਇਹ ਰੋਡ ਦੇ ਉੱਤੇ ਹੜ੍ਹ ਦੀ ਤਰ੍ਹਾਂ, ਪਾਣੀ ਦੀ ਤਰ੍ਹਾਂ ਮਸ਼ੀਨਰੀ ਆ ਰਹੀ ਹੈ ਤੇ ਰੋਡ ਐਕਸੀਡੈਂਟ 'ਚ ਵੀ ਵਾਧਾ ਹੋਇਆ। ਇਸ ਲਈ ਸੀਨੀਅਰ ਅਫਸਰਾਂ ਵੱਲੋਂ ਸ੍ਰੀ ਦੀਪਕ ਪਾਰਕ ਆਈਪੀਐਸ ਐਸਐਸਪੀ bathinda ਵੱਲੋਂ ਨਿੱਜੀ ਤੌਰ ਤੇ ਲਿਆ ਗਿਆ ਵੀ ਕਿਸੇ ਦੀ ਰੋਡ ਹਾਦਸੇ ਦੇ ਵਿੱਚ ਜਾਨ ਦਾ ਮਾਲ ਦਾ ਨੁਕਸਾਨ ਨਾ ਹੋਵੇ, ਤਾਂ ਤੁਹਾਡੀ ਸੇਵਾ ਦੇ ਵਿੱਚ ਟ੍ਰੈਫਿਕ ਸੈਮੀਨਾਰ ਲਾਏ ਜਾਂਦੇ। ਇਹ ਗੌਰਮੈਂਟ ਤੇ ਡੀਜੀਪੀ ਸਾਹਿਬ ਨੇ ਇਹ ਬਹੁਤ, Punjab ਗੌਰਮੈਂਟ ਨੇ, ਡੀਜੀਪੀ ਸਾਹਿਬ ਨੇ, ਸੀਐਮ ਸਾਹਿਬ ਨੇ ਇਹ ਬਹੁਤ ਨਿੱਜੀ ਤੌਰ ਤੇ ਲਿਆ ਗਿਆ ਵੀ ਜਿਹੜੇ ਸੜਕਾਂ ਤੇ ਐਕਸੀਡੈਂਟ ਹੁੰਦੇ ਆ, ਲੋਕਾਂ ਦੇ ਛੋਟੇ ਛੋਟੇ ਬੱਚਿਆਂ ਦੀ ਜਾਨਾਂ ਚਲੀਆਂ ਜਾਂਦੀਆਂ, ਉਹ ਮਾਂ ਪਿਓ ਨੂੰ ਵੀ ਨਹੀਂ ਪਤਾ ਹੁੰਦਾ ਤੇ ਬੱਚੇ ਨੂੰ ਵੀ ਨਹੀਂ ਪਤਾ ਹੁੰਦਾ। ਹੁਣ ਜਿਹੜਾ ਲੈਟਰ ਆਇਆ ਵੀ ਅਠਾਰਾਂ ਸਾਲ ਤੋਂ ਘੱਟ ਬੱਚੇ ਨੇ ਵੀ ਇਕੱਲੇ ਚਲਾਉਣਾ, ਕੋਈ ਜਿਹੜਾ ਲਾਈਟ ਲਾਇਸੈਂਸ ਆ ਉਹ ਅਠਾਰਾਂ ਸਾਲ ਪਲੱਸ ਬਣਦਾ ਹੈ। ਅਠਾਰਾਂ ਸਾਲ ਤੋਂ ਬੱਚੇ ਨੂੰ ਐਕਸੀਡੈਂਟ ਹੋ ਗਿਆ, ਉਹਦੀ ਨੌਕਰੀ ਵੀ ਚਲੀ ਜਾਂਦੀ ਹੈ, ਮਾਂ ਪਿਓ ਨੂੰ ਵੀ ਤਿੰਨ ਸਾਲ ਦੀ ਜੇਲ੍ਹ ਹੈ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ ਜੀ। ਉਹ ਤਾਂ ਇਹ ਕਰਕੇ ਟ੍ਰੈਫਿਕ ਸੈਮੀਨਾਰ ਲਾਇਆ, ਇਹਨਾਂ ਨੂੰ ਅਵੇਅਰ ਕੀਤਾ। ਇਹ ਹੁਣ ਅੱਜ ਬੱਚਿਆਂ ਨੇ ਬਹੁਤ ਪਿਆਰ ਦਿੱਤਾ, ਬੱਚੇ ਕਹਿੰਦੇ ਵੀ ਸਾਨੂੰ ਪਤਾ ਨਹੀਂ ਸੀਗਾ ਜੀ, ਹੁਣ ਪਤਾ ਲੱਗ ਗਿਆ ਸੀ ਵੀ ਇਕੱਲੇ ਚਲਾਓ।